ਇਹ ਸਾਨੂੰ ਦੱਸਣਗੇ। ਸਾਡਾ ਬੰਦਾ ਖੋਹ ਲਿਆ, ਇਹਨਾਂ ਵਿਚਾਰਿਆਂ ਦੇ ਪੈਸੇ ਖੋਹ ਲਏ, ਬੰਦੇ ਖੋਹ ਲਏ। ਅੱਜ ਇਹ ਕਹਿੰਦਾ ਸਾਡਾ ਕਸੂਰ ਹੀ ਕੋਈ ਨਹੀਂ। ਪਰਿਵਾਰ ਆਇਆ ਦੂਜਾ ਅੰਦਰ, ਉਹ ਕਹਿੰਦਾ ਸਾਡਾ ਕਸੂਰ ਕੋਈ ਨਹੀਂ। ਡਾਕਟਰ ਆਇਆ, ਸਾਡਾ ਕਸੂਰ ਕੋਈ ਨਹੀਂ।
ਫਿਰ ਕਸੂਰ ਕਿਹਦਾ?
ਡਾਇਰੈਕਟਰ ਆਇਆ, ਸਾਡਾ ਕਸੂਰ ਕੋਈ ਨਹੀਂ। ਫਿਰ ਇਹਨਾਂ ਨੂੰ ਫਾਂਸੀ ਟੰਗ ਦਿਓ। ਸ਼ਕਤੀ ਪ੍ਰਦਰਸ਼ਨ ਕਰਨ ਦਾ ਹੱਕ ਸਭ ਨੂੰ ਹੈ, ਪਰ ਮੀਡੀਆ 'ਚ ਅੱਗੇ ਥ੍ਰੈਟ ਕਰਨ ਦਾ ਹੱਕ ਡਾਕਟਰਾਂ ਨੂੰ ਘੱਟੋ ਘੱਟ ਨਹੀਂ ਹੈ। ਇਹ ਤਾਂ ਮੈਂ ਕਹਿਣਾ ਚਾਹੁੰਦਾ ਵੀ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਵੀ ਜਿਹੜਾ 15,000 ਤੇ ਨੌਕਰੀ ਕਰਦਾ ਡੰਡੇ ਉਹਨੂੰ ਮਾਰੀ ਚੱਲੋ ਤੇ ਪੈਸੇ ਆਪ ਇਕੱਠੇ ਕਰੀ ਚੱਲੋ। ਕਿਸੇ ਅਨਨੋਨ ਬੰਦਿਆਂ ਦੇ ਪਰਚਾ ਕੀਤਾ, ਕਿਸੇ ਡਾਕਟਰ ਨੇ ਆਵਾਜ਼ ਚੱਕੀ, ਕਿਸੇ ਹਸਪਤਾਲ ਦੇ ਬੰਦੇ ਨੇ ਆਵਾਜ਼ ਚੱਕੀ? ਅੱਜ ਜਦੋਂ ਡਾਕਟਰਾਂ ਦਾ ਨਾਮ ਦਰਜ ਹੋ ਗਿਆ ਤੇ ਸਾਰਿਆਂ ਦੀ ਲੇਰ ਵੱਜ ਗਈ। ਮਾੜੇ ਦੀ ਮਰ ਗਈ ਮਾਂ ਤੇ ਕੋਈ ਨਹੀਂ ਲੈਂਦਾ ਨਾਂ, ਤਕੜੇ ਦਾ ਮਰ ਗਿਆ ਕੁੱਤਾ ਤੇ ਸਾਰਾ ਪਿੰਡ ਨਹੀਂ ਸੁੱਤਾ। ਇਹ ਕਹਾਵਤਾਂ ਪੁਰਾਣੀਆਂ ਬਣੀਆਂ, ਐਦਾਂ ਨਹੀਂ ਬਣੀਆਂ, ਇਹਨਾਂ ਲੋਕਾਂ ਕਰਕੇ ਬਣੀਆਂ।
ਰਫਾ ਦਫਾ ਕਰੋ। ਮੈਨੂੰ ਸੁਣਨ ਚ ਆਇਆ ਵੀ ਕਹਿੰਦੇ ਵੀ ਬਹਿ ਕੇ ਗੱਲ ਕਰ ਲੈਂਦੇ ਆ, ਕਿਸ ਤਰ੍ਹਾਂ ਕਰ ਲੈਂਦੇ ਆ, ਇਦਾਂ ਦੀਆਂ ਕੋਈ ਗੱਲਾਂ ਹੋਈਆਂ?
ਮੈਨੂੰ ਇਹ ਨਹੀਂ ਸਮਝ ਆਉਂਦੀ, ਇੱਕ ਗੁਨਾਹ ਕਰੋ, ਮੁੜ ਕੇ ਮਾਫੀ ਨਾ ਮੰਗੋ ਤਾਂ ਕੰਮ ਖਤਮ ਹੋ ਜਾਂਦਾ। ਇੱਕ ਕਹੇ ਕਿਸੇ ਦਾ ਬੰਦਾ ਮਾਰ ਕੇ ਫਿਰ ਜਾਏ ਮੈਨੂੰ ਮਾਫ ਕਰ ਦੇ, ਮੈਂ ਤੂੰ ਵੀ ਮਰ ਗਿਆ, ਵੈਸੇ ਹੀ ਮਰ ਗਿਆ, ਫਿਰ ਤੁਸੀਂ ਮਾਫ ਕਰ ਦਿਓ ਮੈਨੂੰ? ਤੁਹਾਡੀ ਬੋਡੀ ਦਾ ਸਸਕਾਰ ਕਰਤਾ, ਉਹ ਕਰਤਾ, ਸਾਨੂੰ ਹੁਣ ਕੀ ਪਤਾ ਹੋਇਆ ਕਿ ਨਹੀਂ ਹੋਇਆ, ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ। ਸਾਨੂੰ ਤਾਂ ਜਦੋਂ ਸਾਡੀ ਬੋਡੀ ਨਹੀਂ ਮਿਲੀ, ਅਸੀਂ ਤਾਂ ਉਦੋਂ ਦੇ ਭਟਕਦੇ ਤੁਰੇ ਫਿਰਦੇ ਆਂ।
ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਹਸਪਤਾਲ ਦੇ ਵਿੱਚ ਇੱਕ ਡੈੱਡ ਬੋਡੀ ਨੂੰ ਲੈ ਕੇ ਰੌਲਾ ਪਿਆ ਸੀਗਾ। ਪਰਿਵਾਰ ਅੱਜ ਡੀਸੀ ਦਫ਼ਤਰ ਪਹੁੰਚਿਆ, ਗੱਲਬਾਤ ਕਰਦੇ ਆ ਹਿਊਮਨ ਰਾਈਟਸ ਦੇ ਕੁਝ ਨਾਲੇ ਕੁਝ ਮੈਂਬਰ ਨਾਲੇ। ਜਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਹਿਊਮਨ ਰਾਈਟਸ ਨੂੰ ਵਿੱਚ ਪਾਉਣ ਦੀ ਕੀ ਲੋੜ ਪੈ ਗਈ?
ਨਹੀਂ, ਹਿਊਮਨ ਰਾਈਟ ਤਾਂ ਪਹਿਲੇ ਦਿਨ ਤੋਂ ਇਨਵੋਲਵ ਹੈ ਜੀ। ਜਿਹੜਾ ਇਹ ਪਰਚਾ ਵੀ ਹੋਇਆ, ਹਿਊਮਨ ਰਾਈਟ ਦੀ ਇੰਟਰਵੈਂਸ਼ਨ ਤੋਂ ਬਾਅਦ ਹੀ ਹਿਊਮਨ ਰਾਈਟ ਨੇ ਨੋਟਿਸ ਲਿਆ ਸੀ। ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਜਾ ਕੇ ਤਾੜਨਾ ਕੀਤੀ ਸੀ ਵੀ ਜੋ ਕਾਨੂੰਨ ਕਹਿੰਦਾ, ਕਾਨੂੰਨ ਦੀ ਪਾਲਣਾ ਕਰੋ। ਤੇ ਪਹਿਲੇ ਦਿਨ ਤੋਂ ਹਿਊਮਨ ਰਾਈਟ ਤਾਂ ਪਰਿਵਾਰ ਦੇ ਨਾਲ ਖੜਾ ਜੀ, ਕਿਉਂਕਿ ਇਹ ਹਿਊਮਨ ਰਾਈਟ ਦੀ ਮੋਰਲ ਡਿਊਟੀ ਹੈ ਜੀ ਕਿ ਜਦੋਂ ਮਨੁੱਖੀ ਅਧਿਕਾਰਾਂ ਦਾ ਘਾਣ ਹੋਊਗਾ, ਹਿਊਮਨ ਰਾਈਟ ਨੇ ਆ ਕੇ ਖੜਨਾ ਹੀ ਖੜਨਾ, ਤੇ ਅਸੀਂ ਆਪਣੀ ਡਿਊਟੀ ਪੂਰੀ ਕਰ ਰਹੇ ਹਾਂ ਜੀ ਬਸ।
ਅੱਛਾ, ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਾਰਨ ਪੈ ਗਿਆ? ਕਿਉਂਕਿ ਕੱਲ ਜਿਹੜੇ ਡਾਕਟਰ ਆਏ ਸੀ ਡੀਸੀ ਦਫ਼ਤਰ, ਅੱਜ ਤੁਹਾਨੂੰ ਆਉਣਾ ਪੈ ਗਿਆ।
ਨਹੀਂ, ਮੈਂ ਡਾਕਟਰਾਂ ਕਰਕੇ ਤਾਂ ਨਹੀਂ ਆਇਆ, ਕਿਉਂਕਿ ਸਾਨੂੰ ਤਾਂ ਡੀਸੀ ਦਫ਼ਤਰ ਤੋਂ ਕਾਲ ਆਈ ਸੀ ਜੀ। ਪਰਿਵਾਰ ਦੇ ਨਾਲ ਕਈ ਜਗ੍ਹਾ ਤੇ ਸਾਡੇ ਵੀ ਬਿਆਨ ਐਡ ਨੇ, ਸਾਡੇ ਵੀ ਸਿਗਨੇਚਰ ਹੋਏ ਆ, ਸਾਡੀ ਟੀਮ ਦੇ ਬੰਦਿਆਂ ਦੇ ਹੋਏ ਆ। ਸੋ ਸਾਨੂੰ ਕਾਲ ਆਈ ਸੀ, ਅਸੀਂ ਉੱਥੇ ਆ ਕੇ ਆਪਣਾ ਪੱਖ ਰੱਖਣਾ ਸੀਗਾ। ਉਹਨਾਂ ਨੇ ਕਿਹਾ ਆਪਣੇ ਬਿਆਨ ਕਲਮਬੰਦ ਕਰਾਓ, ਅਸੀਂ ਤਾਂ ਆਪਣੇ ਬਿਆਨ ਕਲਮਬੰਦ ਕਰਾਉਣ ਆਏ ਆ। ਇਹ ਤਾਂ ਗੱਲ ਮੈਂ ਤਾਂ ਕੀਤੀ ਹੈ ਕਿ ਪੱਤਰਕਾਰ ਵੀਰ ਸਵਾਲ ਕਰਦੇ ਆ ਕਿ ਕੱਲ ਡਾਕਟਰਾਂ ਨੇ ਆ ਕੇ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਅਸੀਂ ਉਹਦਾ ਜਵਾਬ ਦਿੱਤਾ ਜੀ। ਸ਼ਕਤੀ ਪ੍ਰਦਰਸ਼ਨ ਕਰਨ ਦਾ ਹੱਕ ਸਭ ਨੂੰ ਹੈ, ਪਰ ਮੀਡੀਆ 'ਚ ਆ ਕੇ ਥ੍ਰੈਟ ਕਰਨ ਦਾ ਹੱਕ ਡਾਕਟਰਾਂ ਨੂੰ ਘੱਟੋ ਘੱਟ ਨਹੀਂ ਹੈ। ਹੋਰ ਜਿਹੜਾ ਮਰਜ਼ੀ ਕਰਿਆ ਜਾਵੇ ਜੀ। ਫਿਰ ਆਪਾਂ ਪੜ੍ਹੇ ਲਿਖੇ ਤੇ ਅਨਪੜ੍ਹ ਦਾ ਫਰਕ ਕਿੱਥੋਂ ਕੱਢਾਂਗੇ ਜੀ? ਜੇ ਪੜ੍ਹੇ ਲਿਖਿਆਂ ਨੇ ਵੀ ਅਨਪੜ੍ਹ ਵਾਲੀਆਂ ਸਾਡੀਆਂ ਵਰਗੀਆਂ ਕਾਰਵਾਈਆਂ ਕਰਨੀਆਂ ਤੇ ਫਿਰ ਫਰਕ ਕਿੱਥੇ ਰਹਿ ਗਿਆ ਜੀ ਉਹਨਾਂ ਦਾ?
ਹੁਣ ਤੁਸੀਂ ਕੁਝ ਪੇਪਰ ਹੱਥ 'ਚ ਲੈ ਕੇ ਆਏ ਹੋ, ਅੰਦਰ ਵੀ ਦਿਖਾ ਰਹੇ ਸੀਗੇ, ਹੁਣ ਪ੍ਰੈਸ ਨੂੰ ਦਿਖਾਇਆ, ਕੀ ਚੱਕਰ ਕੀ ਹੈ, ਪੇਪਰ ਕਾਹਦੇ ਚੱਕੇ ਹੋਏ ਨੇ ਤੁਸੀਂ?
ਨਹੀਂ ਨਹੀਂ, ਜਿਹੜਾ ਪਰਚਾ ਦਰਜ ਹੋਇਆ ਉਹਦੇ 'ਚ ਕੋਈ ਸਾਡੇ ਨਾਲ ਭਰਾਤਾਚਾਰੀ ਨਹੀਂ ਨਿਭਾਈ ਗਈ। ਜੇ ਅਸੀਂ ਕਹੀਏ ਪੁਲਿਸ ਨੇ ਜਾਂ ਡਿਪਟੀ ਕਮਿਸ਼ਨਰ ਨੇ ਕੋਈ ਸਾਡੇ ਨਾਲ ਰਿਸ਼ਤੇਦਾਰੀ ਪੁਗਾਈ ਹੈ, ਕੁਝ ਨਹੀਂ ਹੈ।
ਜੋ ਕਾਨੂੰਨ ਕਹਿੰਦਾ ਹੈ, ਕਾਨੂੰਨ ਦੇ ਅਧਿਕਾਰ ਆ, ਉਸੇ ਅਧਿਕਾਰ ਦੇ ਨਾਲ ਪੁਲਿਸ ਨੇ ਪਰਚਾ ਦਰਜ ਕੀਤਾ ਹੈ। ਇਹ ਗਲਤ ਮੈਸੇਜ ਦਿੱਤਾ ਜਾ ਰਿਹਾ। ਇੱਕ ਜਿਹੜੀ ਚੀਜ਼ ਇਹ ਹੈ ਕਿ ਜੀ ਡਾਕਟਰਾਂ ਨੇ ਕੋਈ ਕਸੂਰ ਨਹੀਂ ਕੀਤਾ। ਕਸੂਰ ਤਾਂ ਬਈ ਜਦੋਂ ਕਿਸੇ ਹਸਪਤਾਲ ਦੇ ਵਿੱਚ ਕੋਈ ਵੀ EMPLOYEE ਕੋਈ ਗਲਤੀ ਕਰਦਾ ਹੈ ਤੇ ਹਸਪਤਾਲ ਦਾ ਮਾਲਕ ਉਹਦਾ ਜ਼ਿੰਮੇਵਾਰ ਹੁੰਦਾ ਹੈ। ਜਿਹੜੇ ਦੋ ਡਾਇਰੈਕਟਰ ਇਹ ਕਹਿ ਰਹੇ ਆ ਜੀ ਡਾਇਰੈਕਟਰ ਨਹੀਂ ਹੈਗੇ ਜੀ, ਇਹ ਤਾਂ ਟਰੀਟਿੰਗ ਡਾਕਟਰ ਹੈ, ਤੇ ਸਾਡੀ ਐਡਮਿਸ਼ਨ ਮੋਗੇ ਤੋਂ ਰੈਫਰ ਕੀਤਾ ਗਿਆ ਬਾਏ ਨੇਮ ਡਾਕਟਰ ਨਰਿੰਦਰਜੀਤ ਸਿੰਘ ਮੱਲੀ। ਸਾਡਾ ਇਲਾਜ ਤਾਂ ਮੱਲੀ ਕੋਲੋਂ ਸ਼ੁਰੂ ਹੋਇਆ ਜੀ, ਤੇ ਫਿਰ ਉਹ ਕਿਵੇਂ ਕਹਿ ਦਈਏ ਵੀ ਉਹਦਾ ਕਸੂਰ ਹੀ ਕੋਈ ਨਹੀਂ ਹੈਗਾ? ਜ਼ਿੰਮੇਵਾਰੀ ਤਾਂ ਉਹਦੀ ਆ। ਅਸੀਂ 3.5 ਲੱਖ ਰੁਪਈਆ ਉਸ ਅਟੈਂਡੈਂਟ ਨੂੰ ਦਿੱਤਾ, ਉਸ ਸਪੋਰਟ ਬੁਆਏ ਨੂੰ ਦਿੱਤਾ, ਪੈਰਾਮੈਡੀਕਲ ਸਟਾਫ ਨੂੰ ਦਿੱਤਾ। 3.5 ਲੱਖ ਰੁਪਈਆ ਤਾਂ ਲਿਆ ਹਸਪਤਾਲ ਨੇ ਸਾਡੇ ਕੋਲੋਂ। ਜਿਹੜਾ 7500 ਰੁਪਈਆ ਮੋਰਚਰੀ ਦਾ ਲਿਆ, ਉਸ ਬੰਦੇ ਨੇ ਥੋੜੀ ਲਿਆ ਜਿਹਨੇ 15,000 ਤਨਖਾਹ ਲੈਣੀ ਹੈ। ਉਹ ਤਾਂ ਪੈਸੇ ਲੈ ਕੇ ਗਿਆ ਹਸਪਤਾਲ, ਤੇ ਅਸੀਂ ਕਿਵੇਂ ਕਹਿ ਦਈਏ ਵੀ ਦੋਸ਼ੀ ਉਹ 15,000 ਵਾਲਾ ਬੰਦਾ? ਇਹ ਤਾਂ ਮੈਂ ਕਹਿਣਾ ਚਾਹੁੰਦਾ ਵੀ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਵੀ ਜਿਹੜਾ 15,000 ਤੇ ਨੌਕਰੀ ਕਰਦਾ ਡੰਡੇ ਉਹਨੂੰ ਮਾਰੀ ਚੱਲੋ ਤੇ ਪੈਸੇ ਆਪ ਇਕੱਠੇ ਕਰੀ ਚੱਲੋ। ਇਸੇ ਕਰਕੇ ਤਾਂ ਹਿਊਮਨ ਰਾਈਟ ਆਇਆ। ਹੁਣ ਜਿਹੜੀਆਂ ਗੱਲਾਂ ਮੰਨ ਲਓ ਪਰਿਵਾਰ ਨੂੰ ਪਤਾ, ਉਹਦਾ ਪਰਿਵਾਰ ਕਰੂਗਾ, ਜਿਹੜੀਆਂ ਨਹੀਂ ਪਤਾ, ਜੋ ਕਾਨੂੰਨ ਆ ਉਹ ਸਾਡਾ ਪੱਖ ਹੈ ਜੀ, ਅਸੀਂ ਉਹ ਪੱਖ ਮੀਡੀਆ 'ਚ ਰੱਖ ਰਹੇ ਹਾਂ ਜੀ। ਪਰ ਇਹਦੇ 'ਚ ਬੜੀ ਦੁੱਖ ਦੀ ਗੱਲ ਆ, ਕੱਲ 300 ਬੰਦਿਆਂ ਨੇ ਆ ਕੇ ਥ੍ਰੈਟ ਕੀਤਾ ਮੀਡੀਆ ਦੇ ਵਿੱਚ। ਸਾਨੂੰ ਨਹੀਂ ਪਤਾ ਇੰਟੈਂਸ਼ਨਲੀ ਉਹ ਹਿਊਮਨ ਰਾਈਟ ਨੂੰ ਥ੍ਰੈਟ ਕਰ ਰਹੇ ਆ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਕਰ ਰਹੇ ਆ, ਪੁਲਿਸ ਨੂੰ ਕਰ ਰਹੇ ਜਾਂ ਪਰਿਵਾਰ ਨੂੰ ਕਰ ਰਹੇ ਆ। ਮੈਂ ਇੱਕ ਗੱਲ ਬੜੀ ਕਲੀਅਰ ਕਰਨਾ ਚਾਹੁੰਦਾ ਜੀ, ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਤੁਸੀਂ 300 ਆ ਜਾਓ ਚਾਹੇ 600 ਆ ਜਾਓ, ਇਹਦੇ ਵਿੱਚ ਬਾਈ ਜੀ ਬੜੀ ਸ਼ਰਮ ਵਾਲੀ ਗੱਲ ਆ, ਤੁਸੀਂ ਜਿਹੜੀ ਆਪਣੀ ਓਥ ਲੈਂਦੇ ਹੋ ਡਾਕਟਰ ਬਣਨ ਤੋਂ ਪਹਿਲਾਂ, ਤੁਸੀਂ ਉਹਦੀ ਵੀ ਵਾਇਲੇਸ਼ਨ ਕਰ ਰਹੇ ਹੋ। ਤੁਹਾਡਾ ਇਹ ਹੱਕ ਨਹੀਂ ਬਣਦਾ। ਤੁਹਾਨੂੰ ਅਗਰ ਕੋਈ ਪ੍ਰੋਬਲਮ ਸੀਗੀ ਤਾਂ ਤੁਸੀਂ ਪਹਿਲੇ ਦਿਨ ਦਾ ਕੋਈ ਨਾ ਉੱਠਿਆ, ਜਦੋਂ ਕਿਸੇ ਨੂੰ ਦੋਸ਼ੀ ਨਹੀਂ ਬਣਾਇਆ ਗਿਆ 22 ਤਰੀਕ ਨੂੰ, ਕਿਸੇ ਅਨਨੋਨ ਬੰਦਿਆਂ ਦੇ ਪਰਚਾ ਕੀਤਾ, ਕਿਸੇ ਡਾਕਟਰ ਨੇ ਆਵਾਜ਼ ਚੱਕੀ, ਕਿਸੇ ਹਸਪਤਾਲ ਦੇ ਬੰਦੇ ਨੇ ਆਵਾਜ਼ ਚੱਕੀ? ਅੱਜ ਜਦੋਂ ਡਾਕਟਰਾਂ ਦਾ ਨਾਮ ਦਰਜ ਹੋ ਗਿਆ ਤੇ ਸਾਰਿਆਂ ਦੀ ਲੇਰ ਵੱਜ ਗਈ। ਮਾੜੇ ਦੀ ਮਰ ਗਈ ਮਾਂ ਤੇ ਕੋਈ ਨਹੀਂ ਲੈਂਦਾ ਨਾਂ, ਤਕੜੇ ਦਾ ਮਰ ਗਿਆ ਕੁੱਤਾ ਤੇ ਸਾਰਾ ਪਿੰਡ ਨਹੀਂ ਸੁੱਤਾ। ਇਹ ਕਹਾਵਤਾਂ ਪੁਰਾਣੀਆਂ ਬਣੀਆਂ, ਐਦਾਂ ਨਹੀਂ ਬਣੀਆਂ, ਇਹਨਾਂ ਲੋਕਾਂ ਕਰਕੇ ਬਣੀਆਂ।
ਉਹ ਕਹਿੰਦੇ ਵੀ ਅਗਰ ਪਰਚਾ ਦਰਜ ਨਾ ਹੋਇਆ, ਸਾਡੀ ਮੰਗ ਨਾ ਸੁਣੀ ਗਈ ਤਾਂ ਅਸੀਂ ਵੱਡਾ ਅੰਦੋਲਨ ਕਰਾਂਗੇ, ਧਰਨੇ ਲਾਵਾਂਗੇ ਅਸੀਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਡਾਕਟਰ ਵੱਲੋਂ ਧਰਨਾ ਲਾਉਣਾ ਇੱਕ ਸ਼ੋਭਾ ਨਹੀਂ ਦਿੰਦਾ ਜਾਂਦਾ ਮੇਰੇ ਖਿਆਲ ਨਾਲ।
ਕ੍ਰਿਮੀਨਲ ਇੰਟੀਮੀਡੇਸ਼ਨ ਦੀ FIR ਦਰਜ ਕਰਾਵਾਂਗੇ। ਧਰਨੇ ਲਾਉਣੇ ਆ ਇਹਨਾਂ ਨੇ, ਇਹ ਹਿਊਮਨ ਰਾਈਟ ਕਮਿਸ਼ਨ ਇੰਟਰਵੀਨ ਕਰੂਗਾ ਇਹਦੇ ਵਿੱਚ। ਇਹ ਕਰਨ ਤਾਂ ਸਹੀ। ਇਹ ਕੋਈ ਗੱਲ? ਅਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਤੁਸੀਂ ਆਉਂਦੇ ਹੋ ਤੇ ਤੁਸੀਂ ਆ ਕੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ। ਕਿ ਮੈਨੂੰ ਇੱਕ ਗੱਲ ਦੱਸੋ, ਪ੍ਰਾਈਵੇਟ ਹਸਪਤਾਲ ਤੁਹਾਡੇ ਲਈ ਖੁੱਲਿਆ ਕਿ ਮੇਰੇ ਲਈ ਖੁੱਲਿਆ? ਪਹਿਲਾਂ ਇਸ ਗੱਲ ਦਾ ਜਵਾਬ ਲਓ ਇਹਨਾਂ ਕੋਲੋਂ। ਤੁਸੀਂ ਵੀ ਕਾਨੂੰਨ ਪੁੱਛੋ ਇਹਨਾਂ ਨੂੰ ਜਾ ਕੇ, ਤੁਸੀਂ ਕਿਵੇਂ ਥ੍ਰੈਟ ਕਰ ਦਿਓਗੇ ਵੀ ਆ ਕੇ ਇੱਥੇ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ? ਜਿਹੜਾ ਹਸਪਤਾਲ ਖੋਲਿਆ, ਤੁਸੀਂ ਆਪਣੇ ਢਿੱਡ ਨੂੰ ਖੋਲਿਆ, ਸਾਡੇ ਤੇ ਅਹਿਸਾਨ ਨਹੀਂ ਕੀਤਾ। ਅਸੀਂ ਕੋਈ ਲਿਖਤੀ ਅਰਜ਼ੀ ਨਹੀਂ ਦੇ ਕੇ ਗਏ ਤੁਹਾਨੂੰ ਵੀ ਹਸਪਤਾਲ ਖੋਲੋ।
ਤੁਸੀਂ ਆਪ ਡਾਕਟਰੀ ਦੀ ਪੜ੍ਹਾਈ ਕੀਤੀ, ਆਪਣਾ ਕਾਰੋਬਾਰ ਚਲਾਇਆ, ਥ੍ਰੈਟ ਕਿਹੜੇ ਮੂੰਹ ਨਾਲ ਕਰਦੇ ਹੋ? ਮੈਂ ਤਾਂ ਕਹਿੰਦਾ ਕਰ ਦਿਓ, ਕੱਲ ਦੇ ਕਰਦੇ ਅੱਜ ਕਰੋ। ਸਾਡੇ ਸਰਕਾਰੀ ਹਸਪਤਾਲ ਵਧੀਆ ਚੱਲਣਗੇ, ਉਹਨਾਂ ਦਾ ਮਿਆਰ ਉੱਚਾ ਹੋਊਗਾ, ਉੱਥੇ ਇਲਾਜ ਵਧੀਆ ਹੋਣਗੇ, ਸਰਕਾਰਾਂ ਧਿਆਨ ਦੇਣਗੀਆਂ, ਲੋਕਾਂ ਦੇ ਇਲਾਜ ਫ੍ਰੀ ਹੋਣਗੇ। ਤੁਸੀਂ ਕਰੋ ਤਾਂ ਸਹੀ, ਜੋ ਕਿਹਾ ਉਹਨੂੰ ਪੂਰਾ ਕਰੋ।
ਜਦੋਂ ਮਰੀਜ਼ ਆਉਂਦਾ ਉਦੋਂ ਪੂਰੀ ਕੇਅਰ ਕੀਤੀ ਜਾਂਦੀ ਹੈ ਮਰੀਜ਼ ਦੀ। ਜਦੋਂ ਡੈਥ ਹੋਈ, ਚਲੋ ਰੱਬ ਨਾ ਕਰੇ ਕਿਸੇ ਦੀ ਡੈਥ ਹੋਵੇ, ਪਰ ਉਦੋਂ ਪੈਸੇ ਦੇਵੋ ਤੇ ਬੋਡੀ ਲਓ, ਪਰ ਬੋਡੀ ਖੁਰਦ-ਬੁਰਦ ਕਰ ਦਿੱਤੀ ਗਈ।
गुनाह क्या है, सवाब क्या है, वो शख्स हमको बता रहा है जो किसी के रिश्ते खत्म करके अपने रिश्ते बना रहा है। ਇਹ ਸਾਨੂੰ ਦੱਸਣਗੇ ਵੀ ਗੁਨਾਹਗਾਰ ਕੌਣ ਹੈ, ਬੇਕਸੂਰ ਕੌਣ ਹੈ, ਇਹ ਸਾਨੂੰ ਦੱਸਣਗੇ। ਸਾਡਾ ਬੰਦਾ ਖੋਹ ਲਿਆ, ਇਹਨਾਂ ਵਿਚਾਰਿਆਂ ਦੇ ਪੈਸੇ ਖੋਹ ਲਏ, ਬੰਦੇ ਖੋਹ ਲਏ। ਅੱਜ ਇਹ ਕਹਿੰਦਾ ਸਾਡਾ ਕਸੂਰ ਹੀ ਕੋਈ ਨਹੀਂ। ਪਰਿਵਾਰ ਆਇਆ ਦੂਜਾ ਅੰਦਰ, ਉਹ ਕਹਿੰਦਾ ਸਾਡਾ ਕਸੂਰ ਕੋਈ ਨਹੀਂ। ਡਾਕਟਰ ਆਇਆ, ਸਾਡਾ ਕਸੂਰ ਕੋਈ ਨਹੀਂ।
ਫਿਰ ਕਸੂਰ ਕਿਹਦਾ?
ਡਾਇਰੈਕਟਰ ਆਇਆ, ਸਾਡਾ ਕਸੂਰ ਕੋਈ ਨਹੀਂ। ਫਿਰ ਇਹਨਾਂ ਨੂੰ ਫਾਂਸੀ ਟੰਗ ਦਿਓ। ਆ ਖੜੇ ਨੇ ਚਾਰ ਜਣੇ, ਪਿੰਡ ਦੇ 10 ਲੋਕ ਖੜੇ ਆ, ਲਿਆਓ ਫੰਦਾ, ਇਹ ਦਰਖਤ ਤੇ ਪਾ ਕੇ ਇਹਨਾਂ ਦੇ ਗਲਾਂ 'ਚ ਰੱਸੇ ਪਾਓ, ਮਾਰੋ ਇਹਨਾਂ ਨੂੰ ਵੀ ਇਹ ਪੰਜਾਬ 'ਚ ਰਹਿੰਦੇ ਕਿਉਂ ਨੇ? ਜੇ ਕਿਸੇ ਦਾ ਕਸੂਰ ਹੀ ਹੈ ਨਹੀਂ ਤੇ ਇਹਨਾਂ ਦੇ ਗਲਾਂ 'ਚ ਫੰਦੇ ਪਾਓ। ਕਿਉਂ ਨਹੀਂ ਪਾਉਂਦੇ ਤੁਸੀਂ ਫਿਰ?
ਉਹ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਬਾਈ ਜੀ, ਇੱਕੋ ਇੱਕ ਮੰਗ ਹੈ, ਜਿਹੜੇ ਦੋਸ਼ੀਆਂ ਖਿਲਾਫ ਪਰਚਾ ਦਰਜ ਹੋਇਆ, ਇਹਨਾਂ ਦੀ ਇਮੀਡੀਏਟ ਅਰੈਸਟ ਚਾਹੀਦੀ ਹੈ ਜੀ। ਇਹ ਇੱਕੋ ਇੱਕ ਮੰਗ ਲੈ ਕੇ ਇੱਥੇ ਪਹੁੰਚੇ ਆ।
ਕਿਹਾ ਜਾ ਰਿਹਾ ਵੀ ਪਰਿਵਾਰ ਦੇ ਕੋਲ ਡਾਕਟਰ ਸਾਹਿਬ ਪਹੁੰਚੇ ਸੀਗੇ, ਮਾਫੀ ਮੰਗੀ ਗਈ ਹੈ ਘਰੇ ਆ ਕੇ।
ਮੈਨੂੰ ਇਹ ਨਹੀਂ ਸਮਝ ਆਉਂਦੀ, ਇੱਕ ਗੁਨਾਹ ਕਰੋ, ਮੁੜ ਕੇ ਮਾਫੀ ਨਾ ਮੰਗੋ ਤਾਂ ਕੰਮ ਖਤਮ ਹੋ ਜਾਂਦਾ। ਇੱਕ ਕਹੇ ਕਿਸੇ ਦਾ ਬੰਦਾ ਮਾਰ ਕੇ ਫਿਰ ਜਾਏ ਮੈਨੂੰ ਮਾਫ ਕਰ ਦੇ, ਮੈਂ ਤੂੰ ਵੀ ਮਰ ਗਿਆ, ਵੈਸੇ ਹੀ ਮਰ ਗਿਆ, ਫਿਰ ਤੁਸੀਂ ਮਾਫ ਕਰ ਦਿਓ ਮੈਨੂੰ? ਕੋਈ ਗਏ ਨੀ, ਇਹਨਾਂ ਨੇ ਜਾਂ ਸਾਨੂੰ ਟਿਕਾਉਂਦੇ, ਟਿਕ ਜਾਓ ਵੀ ਆਪਣੇ ਘਰੇ ਬਹਿ ਜਾਓ, ਅਸੀਂ ਆਪਣੇ ਇਸ ਗੱਲ ਨੂੰ ਜਾਣ ਦਿਓ। ਅਸੀਂ ਸਾਡੀਆਂ ਭਾਵਨਾਵਾਂ ਇੰਨੀਆਂ ਭੜਕੀਆਂ ਹੋਈਆਂ, ਨਹੀਂ ਟਿਕ ਸਕਦੇ।
ਤੁਹਾਡੀ ਡਾਕਟਰ ਨਾਲ ਕੋਈ ਗੱਲਬਾਤ ਵੀ ਹੋਈ ਆ ਜਦੋਂ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਆ ਵੀ ਰਫਾ ਦਫਾ ਕਰੋ? ਮੈਨੂੰ ਸੁਣਨ ਚ ਆਇਆ ਵੀ ਕਹਿੰਦੇ ਵੀ ਬਹਿ ਕੇ ਗੱਲ ਕਰ ਲੈਂਦੇ ਆ, ਕਿਸ ਤਰ੍ਹਾਂ ਕਰ ਲੈਂਦੇ ਆ, ਇਦਾਂ ਦੀਆਂ ਕੋਈ ਗੱਲਾਂ ਹੋਈਆਂ?
ਬਹਿ ਕੇ ਤਾਂ ਉਹੀ ਕਹਿੰਦੇ ਆਪਦੇ ਘਰੇ ਬੈਠ ਜਾਓ ਚੁੱਪ ਕਰਕੇ, ਤੁਹਾਡੀ ਬੋਡੀ ਦਾ ਸੰਸਕਾਰ ਕਰਤਾ, ਉਹ ਕਰਤਾ, ਸਾਨੂੰ ਹੁਣ ਕੀ ਪਤਾ ਹੋਇਆ ਕਿ ਨਹੀਂ ਹੋਇਆ, ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ। ਸਾਨੂੰ ਤਾਂ ਜਦੋਂ ਸਾਡੀ ਬੋਡੀ ਨਹੀਂ ਮਿਲੀ, ਅਸੀਂ ਤਾਂ ਉਦੋਂ ਦੇ ਭਟਕਦੇ ਤੁਰੇ ਫਿਰਦੇ ਆਂ। ਕਦੇ ਕਿਤੇ ਜਾਂਦੇ ਹਾਂ, ਕਦੇ ਕਿਤੇ ਜਾਂਦੇ। ਸਾਡੀ ਤਾਂ ਹੁਣ ਸੁਣਵਾਈ ਹੋਈ ਜਾ ਕੇ, ਬਾਈ ਨੇਮ ਪਰਚਾ ਹੋਇਆ, ਤੇ ਹੁਣ ਇਹ ਹੋਰ ਸਾਨੂੰ ਗੱਲਾਂ ਕਰੀ ਜਾਂਦੇ ਅੱਗੋਂ।
ਅੱਛਾ, ਅਸਥੀ ਮਿਲ ਗਈਆਂ?
ਨਹੀਂ, ਕੁਝ ਨਹੀਂ ਮਿਲਿਆ ਸਾਨੂੰ, ਕੋਈ ਅਸਥੀ ਨਹੀਂ ਮਿਲੀਆਂ।
ਕੁਛ ਨਹੀਂ ਮਿਲਿਆ?
ਸਾਨੂੰ ਪਤਾ ਨਹੀਂ ਸੰਸਕਾਰ ਵੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ। ਕੋਈ ਸਾਨੂੰ ਨੌਲੇਜ ਨਹੀਂ ਸਾਡੇ।
ਨੌਲੇਜ ਨਹੀਂ ਹੈਗੀ।
ਨਾ।
ਅੱਛਾ, ਹੁਣ ਮੰਗ ਤੁਸੀਂ ਆਪਣੇ ਵੱਲੋਂ ਮੰਗ ਕੀ ਕਰ ਰਹੇ? ਇਹਨਾਂ ਨੇ ਤਾਂ ਕਹਿੰਦਾ ਵੀ ਅਰੈਸਟ ਹੋਣੀ ਚਾਹੀਦੀ, ਤੁਸੀਂ ਮੰਗ ਕੀ ਕਰਦੇ?
ਅਸੀਂ ਵੀ ਇਹਨਾਂ ਅਰੈਸਟ ਹੋਵੇ, ਅਰੈਸਟ ਹੋਵੇ ਦੀ ਜਾਂਚ ਹੋਵੇ, ਆਪੇ ਦੱਸਣ ਵੀ ਕਿੱਧਰ ਨੂੰ ਗਈ ਬੋਡੀ। ਉਹ ਡਾਕਟਰ ਨੇ ਦੱਸਣਾ, ਸਾਨੂੰ ਕੀ ਪਤਾ। ਸਾਨੂੰ ਪਤਾ ਹੁੰਦਾ ਸੀ ਆਪਦੀ ਬਾਡੀ ਨਾ ਜਾਣ ਦਿੰਦੇ।
ਤੁਸੀਂ ਕਿਸਾਨ ਹੋ, ਤੁਹਾਨੂੰ ਕਿਹਾ ਜਾ ਰਿਹਾ, ਕੱਲ ਮੀਡੀਆ ਸਾਹਮਣੇ ਕਿਹਾ ਵੀ ਧਰਨੇ ਲਾਵਾਂਗੇ ਅਸੀਂ ਅਗਰ ਸਾਡੇ ਤੇ ਪਰਚਾ ਰੱਦ ਨਾ ਹੋਇਆ।
ਇਹ ਧਰਨੇ ਲਾਉਣੇ ਬੰਦੇ ਸਾਡੇ ਕੋਲ ਬਥੇਰੇ, ਜੇ ਧਰਨਿਆਂ ਤੇ ਗੱਲ ਆਉਣੀ ਹੈ ਤੇ ਵੈਸੇ ਧਰਨਾ ਪ੍ਰਦਰਸ਼ਨ ਅਸੀਂ ਵੀ ਕਰ ਸਕਦੇ ਆ, ਪਰ ਅਸੀਂ ਤਾਂ ਕਾਨੂੰਨ ਮੁਤਾਬਕ ਚੱਲਦੇ ਹਾਂ ਉਹਨਾਂ ਨਾਲ ਵੀ।
ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਡਾਕਟਰ ਨੂੰ, ਆਮ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਆਮ ਜਨਤਾ ਨੂੰ ਕਹਿੰਦੇ ਵੀ ਇਹਨਾਂ ਕੋਲ ਨਾ ਆ ਕੇ ਫਸੋ, ਪੁੱਛ ਪੜਤਾਲ ਕਰਕੇ ਫਸੋ, ਸਾਡੇ ਵਾਂਗੂ ਨਾ ਕਿਤੇ ਤੁਸੀਂ ਮਾਰੇ ਜਾਇਆ ਜੇ। ਅਸੀਂ ਤਾਂ ਕਹਿੰਦੇ ਹਾਂ।
ਠੀਕ ਹੈ।